ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। Good morning. Time ਹੋ ਗਿਆ ਜੀ 7:30, 7:45 ਹੋਣ ਵਾਲੇ ਆ ਤੇ ਚਾਹ ਆਪਾਂ ਪੀ ਲਈ ਆ ਦੋ ਵਾਰੀ। ਹੁਣ ਆਪਾਂ ਕਰਦੇ ਹਾਂ ਸੂਟ ਕਟਿੰਗ। ਬੱਚਿਆਂ ਨੂੰ ਅੱਜ ਛੁੱਟੀ ਹੈਗੀ ਤੇ ਅੱਜ 15 ਅਗਸਤ ਦੀ ਛੁੱਟੀ ਹੈ ਬੱਚਿਆਂ ਨੂੰ, ਇਹਨਾਂ ਨੇ ਸਕੂਲ ਨਹੀਂ ਜਾਣਾ। ਪਹਿਲਾਂ ਆਪਾਂ ਅੱਜ ਰੋਟੀ ਬਾਅਦ ਚ ਬਣਾ ਲਾਂਗੇ, ਸੂਟ ਕਟਿੰਗ ਕਰ ਦਿਆਂਗੇ। ਤੇ ਛੋਟਾ ਤਾਂ ਹਜੇ ਸੁੱਤਾ ਪਿਆ ਗਾ। ਤੇ ਆਪਾਂ ਕੀ ਕੀ ਕੰਮ ਕਰਨਾਗੇ ਨਾਲ ਦੀ ਨਾਲ ਦਿਖਾਉਂਦੇ ਹਾਂ ਤੁਹਾਨੂੰ। ਅੱਜ ਆਪਾਂ ਬਲੌਗ ਬਣਾਵਾਂਗੇ ਤੁਹਾਡੇ ਲਈ, ਸਟਿਚਿੰਗ ਦੀ ਕੋਈ ਵੀ ਵੀਡੀਓ ਨਹੀਂ ਬਣਾਵਾਂਗੇ। ਹੋ ਸਕਿਆ ਤਾਂ ਕੰਮ ਕਰਦੇ ਆਪਾਂ ਤੁਹਾਨੂੰ ਦਿਖਾ ਵੀ ਦਈਏ ਵੀ ਕੀ ਆਪਾਂ ਅੱਜ ਸੂਟ ਸਿਲਾਈ ਕਰਦੇ ਹਾਂ ਜਾਂ ਕਿਸ ਤਰ੍ਹਾਂ ਦੀ ਆਪਾਂ ਸਟਿਚਿੰਗ ਕਰਨੀ ਹੈਗੀ। ਤੇ ਹੁਣ ਆਪਾਂ ਸੂਟ ਕਟਿੰਗ ਕਰ ਲਈਏ ਜੀ, ਉਸ ਤੋਂ ਬਾਅਦ ਆਪਾਂ ਬਲੌਗ ਕੰਟੀਨਿਊ ਕਰਦੇ ਹਾਂ। ਬਣੇ ਰਹੋ ਬਲੌਗ ਤੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ ਜ਼ਰੂਰ। ਲਓ ਜੀ, ਆਪਾਂ ਹੁਣ ਧਰਦੇ ਹਾਂ ਸਬਜ਼ੀ। ਇੱਕ ਪਾਸੇ ਆਪਾਂ ਦੁੱਧ ਧਰ ਲਿਆ ਉਬਾਲਾ ਦੇਣ ਨੂੰ ਤੇ ਹੁਣ ਆਪਾਂ ਇੱਕ ਪਾਸੇ ਸਬਜ਼ੀ ਕੱਟ ਲਾਂਗੇ। ਸੂਟ ਕਟਿੰਗ ਕਰਕੇ ਰੱਖੇ ਹੁੰਦੇ ਨੇਗੇ। ਆਪਾਂ ਬਣਾਵਾਂਗੇ ਜੀ ਮਸਾਲਾ ਬੜੀ, ਠੀਕ ਹੈ, ਆਲੂ ਬੜੀਆਂ ਦੀ ਸਬਜ਼ੀ ਬਣਾਵਾਂਗੇ। ਤੇ ਬਾਹਰ ਬਹੁਤ ਗਰਮੀ ਹੋਈ ਪਈ, ਮੀਂਹ ਆਉਣ ਵਾਲਾ ਹੋਇਆ ਪਿਆ, ਬੱਦਲ ਕਾਫੀ ਹੈਗਾ, ਹਵਾ ਬਿਲਕੁਲ ਨਹੀਂ ਚੱਲਦੀ। ਦੁੱਧ ਦੇ ਕੋਲੇ ਖੜਾ ਰਹੋ ਤਾਂ ਉਬਾਲਾ ਆਉਂਦਾ ਨਹੀਂ ਹੈਗਾ, ਜੇ ਮਾੜਾ ਜਿਹਾ ਸਾਈਡ ਤੇ ਹੋ ਜਾਈਏ ਜਦ ਉਬਲ ਜਾਂਦਾ ਗਾ। ਕਿਚਨ ਮੈਂ ਸਾਫ਼ ਕਰਤੀ ਸੀ, ਥੋੜ੍ਹੇ ਜਿਹੇ ਦੋ ਕੁ ਭਾਂਡੇ ਰਹਿੰਦੇ ਆ ਚਾਹ ਵਾਲੇ, ਉਹ ਆਪਾਂ ਸਬਜ਼ੀ ਧਰ ਕੇ ਨਾਲ ਹੀ ਆਟਾ ਗੁੰਨ ਲਾਂਗੇ, ਨਾਲ ਹੀ ਭਾਂਡੇ ਚੱਕ ਦਾਂਗੇ ਤੇ ਬਾਕੀ ਆਪਣਾ ਹੁਣ ਕੰਮ ਨਿਬੜ ਜੂਗਾ। ਕੱਪੜੇ ਮੈਂ ਕੱਲ੍ਹ ਧੋਤੇ ਸੀਗੇ ਤੇ ਉਸ ਤੋਂ ਬਾਅਦ ਆਪਾਂ ਅੱਜ ਸਿਲਾਈ ਵਾਲਾ ਕੰਮ ਮੇਰਾ ਇਕੱਠਾ ਹੋ ਗਿਆ। ਕੱਲ੍ਹ ਮੈਥੋਂ ਲੱਗਿਆ ਨਹੀਂ ਗਿਆ ਹੈਗਾ ਤੇ ਅੱਜ ਉਹੀ ਕੰਮ ਮੇਰਾ ਇਕੱਠਾ ਹੋ ਗਿਆ, ਉਹ ਕਰਾਂਗੇ ਅੱਜ ਆਪਾਂ। ਬਾਕੀ ਹੋਰ ਕੋਈ ਕੰਮ ਨਹੀਂ ਕਰਦੇ ਕਿਉਂਕਿ ਰੱਖੜੀਆਂ ਕਰਕੇ ਹੁਣ ਸਾਰਿਆਂ ਨੂੰ ਕੱਪੜੇ ਚਾਹੀਦੇ ਨੇਗੇ। ਰੱਖੜੀਆਂ 'ਚ ਵੀ ਥੋੜ੍ਹੇ ਦਿਨ ਰਹਿ ਗਏ, ਇਸ ਕਰਕੇ ਆਪਾਂ ਨੂੰ ਹੁਣ ਥੋੜ੍ਹਾ ਜਿਹਾ ਖਿੱਚ ਨਾਲ ਕੰਮ ਕਰਨਾ ਪਊ। ਮੈਨੂੰ ਐਂ ਹੁੰਦਾ ਜੀ, ਜਦੋਂ ਤਾਂ ਥੋੜ੍ਹਾ ਜਿਹਾ ਮੈਨੂੰ ਐਂ ਹੁੰਦਾ ਵੀ ਰੈਲਾ ਜਿਹਾ ਕੰਮ ਆ ਕੱਪੜਿਆਂ ਦਾ, ਫਿਰ ਤਾਂ ਮੈਂ ਉਦੋਂ ਘੋਲ ਕਰ ਲੈਂਦੀ ਹਾਂ, ਬਣਾਉਂਦੀ ਨਹੀਂ ਹੈਗੀ ਕਿ ਜਦੋਂ ਇਕੱਠੇ ਹੋ ਜਾਂਦੇ ਨੇ ਫਿਰ ਮੈਨੂੰ ਔਖਾ ਹੋ ਜਾਂਦਾ ਗਾ। ਦੁੱਧ ਨੂੰ ਵੀ ਉਬਾਲਾ ਆਉਣ ਵਾਲਾ ਗਾ।
ਓਹੋ, ਬਹੁਤ ਗਰਮੀ ਆ। ਲਓ ਜੀ, ਆਪਾਂ ਸਬਜ਼ੀ ਸੁਬਜ਼ੀ ਕੱਟ ਕੇ ਸਬਜ਼ੀ ਬਣਾ ਲਈਏ ਤੇ ਰੋਟੀ ਰੂਟੀ ਬਣਾ ਕੇ ਫਿਰ ਦੇਖਦੇ ਹਾਂ ਆਪਾਂ ਕੀ ਕੰਮ ਕਰਦੇ ਹਾਂ।
ਲਓ ਜੀ, ਕੰਮ ਆਪਾਂ ਸਾਰੇ ਨਿਬੇੜ ਲਏ ਨੇ ਤੇ ਹੁਣ ਆਪਾਂ ਲੱਗਦੇ ਹਾਂ ਸਿਲਾਈ ਕਰਨ। ਅੱਜ ਮੌਸਮ ਠੰਡਾ ਗਾ, ਬਾਹਰ ਹੀ ਆਪਾਂ ਡੇਰੇ ਲਾਵਾਂਗੇ। ਦਰੀ ਆਪਾਂ ਵਿਛਾ ਲੈਂਦੇ ਹਾਂ ਤੇ ਇਹਦੇ ਤੇ ਰੱਖਦੇ ਹਾਂ ਮਸ਼ੀਨ। ਆਹ 'ਚ ਮੈਂ ਸੂਟ ਕਟਿੰਗ ਕਰਕੇ ਰੱਖ ਲਏ ਨੇਗੇ ਤੇ ਆਹ ਮੇਰੇ ਜਿਹੜੇ ਬਾਕੀ ਕੱਪੜੇ ਨੇ ਦੂਜੇ, ਇਹ ਸਟਿਚਿੰਗ ਕਰਨੇ ਨੇ, ਇਹ ਆਪਾਂ ਕਟਿੰਗ ਕਰ ਲਏ, ਰੀਲਾਂ ਵਾਲਾ ਡੱਬਾ ਕੋਲੇ ਰੱਖ ਲਿਆ, ਕੈਂਚੀ ਵਗੈਰਾ ਸਾਰਾ ਕੁਝ ਹੈਗਾ। ਹੁਣ ਮੈਂ ਮਸ਼ੀਨ ਚੱਕ ਲਿਆਵਾਂ। ਇੱਥੇ ਕੋਲ ਮੇਰੀ ਓਵਰਲਾਕ ਵਾਲੀ ਮਸ਼ੀਨ ਆ। ਇੱਧਰ ਆਪਣੇ ਕੱਪੜੇ ਲੀੜੇ ਜਿਹੜੇ ਸੀਲ ਕਰਨ ਵਾਲੇ ਨੇਗੇ, ਉਹ ਪਏ ਨੇਗੇ। ਜਿਹੜੀ ਮੇਰੀ ਮਸ਼ੀਨ ਪੈਰਾਂ ਤੇ ਰੱਖੀ ਹੋਈ ਆ, ਉਹਨੂੰ ਪਤਾ ਨਹੀਂ ਕੀ ਹੋ ਗਿਆ, ਉਹ ਹੋ ਗਈ ਹੈ ਖਰਾਬ। ਪਤਾ ਨਹੀਂ ਉਹਦੀ ਮੋਟਰ ਖਰਾਬ ਹੋ ਗਈ ਹੈ, ਪਤਾ ਨਹੀਂ ਕੀ ਸਿਸਟਮ ਖੋਲ੍ਹਦਾ ਹੁੰਦਾ, ਜਿਵੇਂ ਬਹੁਤ ਆਵਾਜ਼ ਕਰਦੀ ਹੈਗੀ। ਆਏ ਹਾਏ। ਨਾ ਬੈਠ ਕੇ ਮੈਨੂੰ ਥੋੜਾ ਸਿਲਾਈ ਕਰਨਾ ਔਖਾ ਲੱਗਦਾ, ਇਹਦਾ ਪੈਰ ਨਹੀਂ ਮੇਰੇ ਤੋਂ ਚੱਲਦਾ ਗਾ, ਉਹ ਦੂਜੇ ਪੈਰਾਂ ਦੇ ਉੱਪਰ ਪੈਰ ਨੀਚੇ ਆ ਜਾਂਦਾ ਇਹ, ਉਹਨਾਂ ਸਿਲਾਈ ਕਰਨੀ ਥੋੜੀ ਜਿਹੀ ਸੌਖੀ ਹੋ ਜਾਂਦੀ ਆ।
ਕਰੰਟ ਮਾਰਦੀ ਆ।
ਕਰੰਟ ਮਾਰਨ ਲੱਗ ਜਾਂਦੀ ਆ, ਚੈੱਕ ਕਰਨਾ ਪੈਂਦਾ। ਲਓ ਜੀ, ਹੁਣ ਆਪਾਂ ਲੱਗੀਏ ਕੰਮ ਕਰਨ ਆਪਣਾ। ਮੀਂਹ ਵੀ ਆਇਆ ਸੀ ਤੇ ਧੁੱਪ ਵੀ ਨਿਕਲ ਆਈ। 5 ਕੁ ਮਿੰਟ ਵੀ ਨਹੀਂ ਮੀਂਹ ਪਿਆ ਹੈਗਾ, ਜਦੀ ਧੁੱਪ ਨਿਕਲ ਆਈ। ਲਓ ਜੀ, ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਹੈਗੇ। ਨਵੀਂ ਨਹੀਂ ਹੈ ਤਾਂ ਬਹੁਤ ਪੁਰਾਣੀ ਹੈਗੀ, ਪਰ ਹੁਣ ਤਾਂ ਲੋਕਾਂ ਲਈ ਨਵੀਂ ਹੀ ਹੋ ਗਈ। ਤੇ ਅਮਨ, ਲਾ ਕੇ ਦਿਖਾਈਂ। ਆਹ ਮਧਾਣੀ ਵਾਲਾ ਬਣਾਇਆ ਜੀ ਆਪਾਂ, ਇਹਦੇ ਵਿੱਚ ਲੱਗ ਜੂ।
ਪਿੱਛੇ ਨੂੰ ਕਰ ਥੋੜ੍ਹਾ, ਦਿਖਦਾ ਘੱਟ ਆ। ਪਿੱਛੇ ਨੂੰ ਆਈ। ਆਹ ਤੇ ਆਹ ਇਹ ਚਾਟੀ 'ਚ ਪਊ ਨਾ।
ਫੁੱਲ ਬਣਾਊਂਗਾ।
ਹਾਂ, ਇਹ ਇੱਥੇ ਚਾਟੀ 'ਚ ਪਊਗਾ ਜੀ। ਤੇ ਇਹਦੇ ਨਾਲ ਹੁਣ ਤਾਂ ਵੈਸੇ ਨਹੀਂ, ਦੂਜੀਆਂ ਸਟੀਲ ਦੀਆਂ ਮਧਾਣੀਆਂ ਜਿਹੀਆਂ ਚੱਲ ਪਈਆਂ ਤੇ ਲੋਕਾਂ ਨੂੰ, ਪਰ ਹਜੇ ਵੀ ਜਿਨ੍ਹਾਂ ਨੂੰ ਸ਼ੌਂਕ ਆ ਉਹ ਬਣਵਾਉਂਦੇ ਨੇ। ਆਹ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਬਣਾ ਕੇ ਇਹ 'ਤੇ ਪਾਲਿਸ਼ ਵਗੈਰਾ ਹੋ ਕੇ ਬਹੁਤ ਸੋਹਣੀ ਆ। ਬਾਹਰ ਨੂੰ ਜਾਣੀ ਇਹ, ਹੈਂ? ਬਾਹਰ ਭੇਜਣੀ?
ਪਤਾ ਨਹੀਂ, ਸਿਲਾਈ ਬਾਹਰ ਵੀ ਭੇਜਣੀ ਆ।
ਕਿੰਨੀਆਂ ਕਿੰਨੀਆਂ ਬਣਾਉਣੀਆਂ ਨੇ ਹੋਰ?
ਅਜੇ ਤਾਂ ਦੋ ਹੀ ਆ, ਇੱਕ ਆਹ ਵਾ, ਇੱਕ ਹੋਰ।
ਅੱਛਾ।
ਦੇਖੋ ਹੋਰ।
ਉਹ ਤਾਂ ਹੋਰ ਵੀ ਕਹਿ ਕੇ ਗਏ ਸੀ ਅੱਜ।
ਇੱਕ ਦੀ ਆਪਾਂ ਬਣਾ ਕੇ ਰੱਖ ਲਾਂਗੇ।
ਹਾਂ, ਲਓ ਜੀ, ਜੇ ਤੁਸੀਂ ਵੀ ਕਿਸੇ ਨੇ ਬਣਵਾਉਣੀ ਹੋਈ ਤਾਂ ਕਮੈਂਟ ਕਰਕੇ ਦੱਸ ਦਿਓ। ਠੀਕ ਹੈ ਜੀ। ਵੈਸੇ ਵਧੀਆ ਲੱਗਦਾ ਹੱਥ ਨਾਲ, ਨਾਲੇ ਤਾਂ ਪ੍ਰੈਕਟਿਸ ਹੋ ਜਾਂਦੀ ਹੈਗੀ, ਨਾਲੇ ਦੁੱਧ ਰਿੜਕਿਆ ਜਾਂਦਾ। ਮੈਂ ਲੱਗੀ ਆਪਣੇ ਕੰਮ। ਪਲਾਜ਼ੋ ਮੈਂ ਬਣਾਤਾ, ਬਸ ਇਲਾਸਟਿਕ ਪਾਉਣ ਵਾਲੀ ਰਹਿ ਗਈ ਇਹਦੇ 'ਚ।
ਨਾਲੇ ਮਿੱਟੀ ਦੇ ਭਾਂਡੇ 'ਚ ਬਣਦੀ ਸੀ ਅੱਗੇ।
ਹਾਂ, ਮਿੱਟੀ ਦੇ ਭਾਂਡਿਆਂ 'ਚ। ਤੌਲੇ ਕਹਿੰਦੇ ਸੀ ਅੱਗੇ ਤਾਂ, ਦੁੱਧ ਵਾਲਾ ਤੌਲਾ।
ਹੋਰ।
ਰਿੜਕਣਾ।
ਵਿੱਚ ਲੱਕੜ ਦਾ ਅਸਰ ਵੀ ਹੁੰਦਾ।
ਤਾਂਹੀਓ ਤਾਂ ਅੱਗੇ ਅਗਲਾ ਘਰ ਦਾ ਦੁੱਧ ਲੱਸੀ ਪੀਂਦਾ ਹੁੰਦਾ ਸੀ, ਜਾਨ ਹੁੰਦੀ ਸੀ ਸਰੀਰ 'ਚ। ਹੁਣ ਉੱਦਾਂ ਦੇ ਨਾ ਤਾਂ ਦੁੱਧ ਨੇ ਨਾ ਲੱਸੀਆਂ ਨੇ ਉੱਦਾਂ ਦੀਆਂ।
ਕੀ ਕਰਦਾ ਹੁਣ?
ਪਤਾ ਨਹੀਂ ਕੀ ਕਰੀ ਜਾਂਦਾ ਗਾ। ਅਰਮਾਨ ਉੱਧਰ ਬੈਠਾ ਸੀ, ਏਸੀ ਨਵਾਤਾ ਸੀ ਮੈਂ। ਹਾਂਜੀ, ਟਾਈਮ ਹੋ ਗਿਆ, 6 ਵੱਜ ਗਏ ਨੇ ਤੇ ਸ਼ਾਮ ਦੇ 6 ਵੱਜ ਗਏ ਨੇ। ਸਟਿਚਿੰਗ ਆਪਾਂ ਕਰ ਲਈ ਏ, ਜਿਹੜਾ ਆਪਾਂ ਕੰਮ ਕਰਨਾ ਸੀ ਉਹ ਕਰ ਲਿਆ। ਹੁਣ ਮੈਂ ਬਹੁਤ ਥੱਕ ਗਈ ਹਾਂ। ਘੰਟਾ ਕੁ ਮੈਂ ਅੱਜ ਰੈਸਟ, ਘੰਟਾ ਕੁ ਵੀ ਨਹੀਂ, ਅੱਧਾ ਘੰਟਾ ਰੈਸਟ ਕਰਨੀ ਸੀ, ਮੈਂ ਪਈ ਸੀ, ਜਦ ਨੂੰ ਕੋਈ ਕਸਟਮਰ ਆ ਗਿਆ ਸੂਟ ਲੈ ਕੇ। ਜਿੰਨਾ ਕੁ ਮੈਂ ਖਿੱਚ ਨਾਲ ਕੰਮ ਨਿਬੇੜਨ ਦੀ ਕੋਸ਼ਿਸ਼ ਕਰਦੀ ਸੀਗੀ ਵੀ ਚਲੋ ਅੱਜ ਆਪਣੇ ਥੋੜ੍ਹੇ ਜਿਹੇ ਕੱਪੜੇ ਨਿਬੜ ਜਾਣਗੇ, ਸਿਲਾਈ ਕੀਤੇ ਜਾਣਗੇ, ਵੀ ਰੱਖੜੀਆਂ ਤੱਕ ਥੋੜ੍ਹੀ ਹੌਲੀ ਹੌਲੀ ਮੈਂ ਇੱਕ ਅੱਧਾ ਸੂਟ ਆਪਦਾ ਬਣਾ ਲੂੰਗੀ, ਪਰ ਓਨੇ ਕੁ ਕੱਪੜੇ ਹੋਰ ਆ ਗਏ। ਚਲੋ ਹੁਣ ਦੇਖੀ ਜਾਊ। ਤੇ ਕਿੰਨੇ ਦਿਨਾਂ ਦੇ ਕੱਪੜੇ ਧੋਤੇ ਪਏ ਨੇ ਮੇਰੇ, ਅੱਜ ਕੁਛ ਹੋਰ ਧੋਤੇ ਸੀਗੇ, ਉਹ ਲਾਹ ਕੇ ਲਿਆਂਦੇ ਨੇ ਕੋਠੇ ਤੋਂ, ਟੋਕਰੀ ਭਰੀ ਪਈ ਆ। ਹੁਣ ਮੈਂ ਤੁਹਾਨੂੰ ਦਿਖਾਵਾਂ ਇੱਧਰ ਨੂੰ ਕਰਕੇ ਮੋਬਾਈਲ। ਤੇ ਆਹ ਦੇਖੋ ਜੀ, ਉਹ ਟੋਕਰੀ ਭਰੀ ਪਈ ਹੈਗੀ ਆਪਣੀ। ਤੇ ਉਹ ਆਪਾਂ ਕੱਪੜਿਆਂ ਦੀਆਂ ਲਾਉਣੀਆਂ ਨੇ ਤਹਿਆਂ। ਤੇ ਮੇਰਾ ਜੀ ਨਹੀਂ ਕਰਦਾ, ਜੀ ਕਰਦਾ ਹੁਣ ਮੈਂ ਰੈਸਟ ਕਰ ਲਾਂ, ਤੇ ਪਰ ਰੈਸਟ ਕਰਨ ਦਾ ਹੁਣ ਟਾਈਮ ਹੈ ਨਹੀਂ, ਰੋਟੀ ਪਾਣੀ ਦਾ ਟਾਈਮ ਹੋਇਆ ਪਿਆ ਗਾ। ਮੈਨੂੰ ਭੁੱਖ ਵੀ ਲੱਗੀ ਪਈ ਆ। ਮੈਂ ਅਮਨ ਨੂੰ ਕਿਹਾ ਕੁਛ ਖਾਣ ਨੂੰ ਲਿਆ ਦੇ ਮੈਨੂੰ, ਪਰ ਲੈ ਕੇ ਨਹੀਂ ਆਉਂਦਾ ਹੈਗਾ ਗਾ। ਭੁੱਖ ਲੱਗੀ ਪਈ ਹੈਗੀ।
ਜਾ ਵੜਦਾ।
ਤੇ ਛੋਟਾ ਗਿਆ ਹੋਇਆ ਜੀ ਇੱਥੇ ਖੇਡਣ ਦੁਕਾਨ 'ਤੇ ਆਪਣੇ। ਤੇ ਮੈਂ ਵੀ ਜਾਣਾ ਸੀ ਕਸਟਮਰਾਂ ਦੇ ਕੱਪੜੇ ਫੜਾਉਣ। ਮੈਂ ਹੁਣ ਥੋੜ੍ਹਾ ਘਰੇ ਹੁੰਦੀ ਹੈਗੀ ਤੇ ਘਰੇ ਆਪਾਂ ਸਟਿਚਿੰਗ ਕਰਦੇ ਹਾਂ, ਜਿਹੜੇ ਕੱਪੜੇ ਬਣ ਜਾਂਦੇ ਉਹ ਬੁਟੀਕ 'ਤੇ ਫੜਾ ਆਉਂਦੇ ਹਾਂ, ਜਿਹੜੇ ਕਸਟਮਰ ਨੇ ਹੋਰ ਫੜਾਉਣੇ ਹੁੰਦੇ ਨੇ ਉਹ ਲੈ ਆਉਂਦੇ ਹੈਗੇ। ਤੇ ਆਪਾਂ ਸੂਟ ਵੀ ਸੇਲ ਕਰਦੇ ਹਾਂ ਜੀ, ਤੇ ਜਿਨ੍ਹਾਂ ਨੇ ਆਪਾਂ ਤੋਂ ਸੂਟ ਲੈਣੇ ਆ ਜਾਂ ਹੈਂਡ ਵਰਕ ਕਰਾਉਣਾ, ਮਸ਼ੀਨ ਵਰਕ ਕਰਾਉਣਾ, ਕਿਸੇ ਤਰ੍ਹਾਂ ਦਾ ਵੀ ਵਰਕ ਕਰਾਉਣਾ ਗਾ, ਉਹ ਸਾਥੋਂ ਕਰਵਾ ਸਕਦੇ। ਪਲੀਜ਼ ਸਾਨੂੰ ਜ਼ਰੂਰ ਔਡਰ ਕਰੋ। ਤੇ ਇੱਕ ਮੈਂ ਹੋਰ ਗੱਲ ਪੁੱਛਣੀ ਸੀ ਤੁਹਾਨੂੰ ਕਿ ਆਪਾਂ ਬਲੌਗ ਪਾਇਆ ਕਰੀਏ ਜਾਂ ਸਟਿਚਿੰਗ ਦੀਆਂ ਵੀਡੀਓ ਪਾਇਆ ਕਰੀਏ, ਉਹ ਜ਼ਰੂਰ ਦੱਸਿਓ। ਤੇ ਸਟਿਚਿੰਗ ਦੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ, ਸਾਡਾ ਸਟਿਚਿੰਗ ਕਰਨ ਦਾ ਤਰੀਕਾ ਤੁਹਾਨੂੰ ਵਧੀਆ ਲੱਗਦਾ? ਕਈ ਵਾਰ ਮੇਰੀ ਭੈਣ ਦਾ ਕਿਸੇ ਦਾ ਕਮੈਂਟ ਆਇਆ ਹੁੰਦਾ ਵੀ ਸਾਨੂੰ ਨਹੀਂ ਸਮਝ ਆਉਂਦੀ। ਪਤਾ ਕੀ ਹੈ ਜੀ, ਤੁਸੀਂ ਜਿੱਥੋਂ ਤੁਹਾਨੂੰ ਨਹੀਂ ਸਮਝ ਆਉਂਦੀ ਹੈਗੀ, ਉਹ ਵੀਡੀਓ ਨੂੰ ਤੁਸੀਂ ਦੁਬਾਰਾ ਚੈੱਕ ਕਰਿਆ ਕਰੋ, ਦੁਬਾਰਾ ਦੇਖਿਆ ਕਰੋ, ਉੱਥੋਂ ਦੋ ਤਿੰਨ ਵਾਰੀ ਦੇਖਿਆ ਕਰੋ ਜੀ। ਜੇ ਤੁਹਾਨੂੰ ਫਿਰ ਵੀ ਨਹੀਂ ਸਮਝ ਆਉਂਦਾ ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋਗੇ, ਠੀਕ ਹੈ। ਫਿਰ ਆਪਾਂ ਤੁਹਾਡਾ ਕੋਈ ਨਾ ਕੋਈ ਜਿਹੜਾ ਡਾਊਟ ਕਲੀਅਰ ਕਰਦਿਆ ਕਰਾਂਗੇ ਆਪਾਂ ਮੈਸੇਜ ਦੇ ਰਿਪਲਾਈ 'ਚ। ਵੈਸੇ ਤਾਂ ਮੈਂ ਦੱਸਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈਗੀ, ਪਲੀਜ਼ ਪੰਜਾਬੀ ਵਿੱਚ ਹੀ ਕਮੈਂਟ ਕਰਿਆ ਕਰੋ, ਕਿਉਂਕਿ ਪੰਜਾਬੀ ਵਿੱਚ ਹੀ ਤੁਹਾਡਾ ਮਤਲਬ ਕਿ ਦੱਸਣ ਦਾ ਆਪਾਂ ਨੂੰ ਪਤਾ ਲੱਗ ਜਾਂਦਾ, ਸਮਝ ਵੀ ਆ ਜਾਂਦੀ ਹੈਗੀ, ਦੱਸਣਾ ਵੀ ਸੌਖਾ ਹੋ ਜਾਂਦਾ ਵੀ ਆਪਾਂ ਕੀ ਕਹਿਣਾ ਚਾਹੁੰਦੇ ਹਾਂ, ਕਿਸ ਤਰ੍ਹਾਂ ਦੀ ਆਪਾਂ ਸਟਿਚਿੰਗ ਚਾਹੁੰਦੇ ਹੈਗੇ। ਤੇ ਜੇ ਤੁਸੀਂ ਔਨਲਾਈਨ ਵੀ ਸਾਥੋਂ ਸਿੱਖਣਾ ਚਾਹੁੰਦੇ ਹੋ ਜੀ, ਕੋਈ ਗੱਲ ਨਹੀਂ, ਔਨਲਾਈਨ ਸਿੱਖਣਾ ਕੋਈ ਔਖੀ ਗੱਲ ਨਹੀਂ ਹੁੰਦੀ ਹੈਗੀ ਗੀ। ਕਈ ਡਾਊਟ ਹੁੰਦਾ ਵੀ ਔਨਲਾਈਨ ਪਤਾ ਨਹੀਂ ਕਿੱਦਾਂ ਸਿਖਾਉਣਗੇ। ਆਫਲਾਈਨ ਨਾਲੋਂ ਔਨਲਾਈਨ ਸੌਖਾ ਸਿੱਖਿਆ ਜਾਂਦਾ ਜੀ। ਹੁਣ ਆਫਲਾਈਨ ਜਿਸ ਤਰ੍ਹਾਂ ਲੇਡੀਜ਼ ਨੇ ਜਿਨ੍ਹਾਂ ਦੀ ਮੈਰਿਜ ਹੋ ਜਾਂਦੀ ਹੈਗੀ, ਉਹਨਾਂ ਕੋਲੇ ਨਹੀਂ ਟਾਈਮ ਹੁੰਦਾ ਗਾ, ਘਰ ਦੇ ਟਾਈਮ ਕੱਢ ਕੇ ਜਦੋਂ ਵੀ ਥੋੜ੍ਹਾ ਬਹੁਤ ਫਰੀ ਹੁੰਦਾ ਬੰਦਾ ਔਨਲਾਈਨ ਕੰਮ ਸਿੱਖ ਸਕਦਾ ਗਾ, ਠੀਕ ਹੈ ਜੀ। ਤੇ ਜੇ ਆਪਾਂ ਆਫਲਾਈਨ ਸਿੱਖਦੇ ਹਾਂ ਤਾਂ ਆਪਾਂ ਨੂੰ ਸਪੈਸ਼ਲ ਜਾਣਾ ਪੈਂਦਾ, 2 ਘੰਟੇ 3 ਘੰਟੇ ਕੱਢਣੇ ਪੈਂਦੇ ਆ, ਜਾਣ ਆਉਣ ਦਾ ਟਾਈਮ ਵੀ ਹੁੰਦਾ ਗਾ, ਤੇ ਉਹ ਥੋੜ੍ਹਾ ਔਖਾ ਹੋ ਜਾਂਦਾ। ਔਨਲਾਈਨ ਤੁਸੀਂ ਸਾਥੋਂ ਕਿਸ ਤਰ੍ਹਾਂ ਸਿੱਖਣਾ ਗਾ ਕੰਮ, ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਜੇ ਮੈਥੋਂ ਸਿੱਖਣਾ ਚਾਹੁੰਦੇ ਹੋ ਜੀ, ਤਾਂ ਵੀ ਤੁਸੀਂ ਮੇਰੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋਗੇ, ਸਿੱਖ ਸਕਦੇ ਹੋਗੇ, ਠੀਕ ਹੈ ਜੀ। ਵੈਸੇ ਤਾਂ ਮੈਂ ਆਫਲਾਈਨ ਵੀ ਸਿਖਾਉਂਦੀ ਸੀ, ਪਰ ਹੁਣ ਨਹੀਂ ਸਿਖਾਉਂਦੇ ਹੈਗੇ, ਤੇ ਆਹ ਗਰਮੀ 'ਚ ਨਿਕਲ ਜਾਣ ਤੋਂ ਫਿਰ ਆਪਾਂ ਆਫਲਾਈਨ ਵੀ ਕੰਮ ਸਿਖਾਵਾਂਗੇ। ਤੇ ਹੁਣ ਕਿਸੇ ਕਸਟਮਰ ਦਾ ਫੋਨ ਵੀ ਆ ਰਿਹਾ ਵਿੱਚ, ਪਰ ਆਪਾਂ ਹਜੇ ਪਿਕ ਨਹੀਂ ਕਰਦੇ ਹੈਗੇ, ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹੈਗੇ। ਤੇ ਹੁਣ ਮੇਰਾ ਰੋਟੀ ਪਾਣੀ ਦਾ ਟਾਈਮ ਹੋਇਆ ਪਿਆ, ਸਬਜ਼ੀ ਆਪਣੀ ਬਣੀ ਪਈ ਹੈਗੀ, ਰੋਟੀ ਬਣਾਉਣੀ ਆ। ਪਹਿਲਾਂ ਤਾਂ ਮੈਂ ਆਪਣੇ ਕੱਪੜਿਆਂ ਦੀਆਂ ਤੈਹਾਂ ਲਾਉਂਗੀ, ਜਿਹੜੇ ਬਹੁਤ ਦਿਨਾਂ ਦੇ ਕੱਪੜੇ ਆਪਣੇ ਖਿਲਰੇ ਪਏ ਨੇਗੇ, ਉਹਨਾਂ ਦੀਆਂ ਆਪਾਂ ਤੈਹਾਂ ਲਾਵਾਂਗੇ। ਬੱਚਿਆਂ ਨੇ ਸਵੇਰੇ ਸਕੂਲ ਜਾਣਾ। ਤੇ ਦੇਖਦੀ ਹਾਂ ਜੇ ਹੋ ਸਕਿਆ ਜੀ ਮੈਂ ਆਪਦਾ ਇੱਕ ਅੱਧਾ ਸੂਟ ਬਣਾਉਂਗੀ ਸਟਿਚਿੰਗ ਕਰਨ ਵਾਲਾ।
ਸ਼ਾਇਦ ਸਾਨੂੰ ਛੁੱਟੀ ਹੈ ਕੱਲ੍ਹ ਨੂੰ।
ਕੱਲ੍ਹ ਨੂੰ ਕਾਹਦੀ ਛੁੱਟੀ ਆ?
ਮੈਡਮ ਕਹਿੰਦੇ ਸੀਗੇ ਜੇ ਛੁੱਟੀ ਹੋਈ ਗਰੁੱਪ 'ਚ ਮੈਸੇਜ ਕਰ ਦਾਂਗੇ।
ਅੱਛਾ, ਠੀਕ ਹੈ।
ਬਾਅਦ ਸਾਨੂੰ ਫੇਰ ਸੰਡੇ।
ਮੈਨੂੰ ਕਾਫੀ ਦਿਨਾਂ ਤੋਂ ਮੈਨੂੰ ਬੁਖਾਰ ਵਾਂਗੂ ਹੋਇਆ ਪਿਆ, ਨਾ ਤਾਂ ਬੁਖਾਰ ਚੜ੍ਹਦਾ ਹੀ ਆ, ਹੱਡ ਪੈਰ ਜਿਹੇ ਦੁਖੀ ਜਾਂਦੇ ਨੇਗੇ, ਐਂ ਲੱਗੂਗਾ ਜਿਵੇਂ ਬੁਖਾਰ ਹੁੰਦਾ ਗਾ। ਤੇ ਪਤਾ ਨਹੀਂ ਕੀ ਗੱਲ ਆ, ਢੂਹੀ ਢਾਹੀ ਬਹੁਤ ਦੁਖਦੀ ਹੈਗੀ। ਇਹ ਹੁੰਦਾ ਵੀ ਪਏ ਰਹੀਏ, ਰੈਸਟ ਕਰੀ ਜਾਈਏ, ਕੰਮ ਨਾ ਕਰਾਂ, ਪਰ ਕੰਮ ਕਰਨਾ ਪੈਂਦਾ ਗਾ। ਮੈਨੂੰ ਜ਼ਰੂਰ ਦੱਸਿਓ ਜੀ ਕਮੈਂਟ ਕਰਕੇ ਕਿ ਆਪਾਂ ਵਲੌਗ ਪਾਇਆ ਕਰੀਏ ਜਾਂ ਸਟਿਚਿੰਗ ਦੀ ਵੀਡੀਓ ਪਾਇਆ ਕਰੀਏ। ਠੀਕ ਹੈ ਜੀ, ਹੋਰ ਕੋਈ ਗੱਲਬਾਤ ਦੱਸੋ, ਸੁਣਾਓ।
ਅਰਮਾਨ ਉੱਥੇ ਦੁਕਾਨ ਤੇ ਗਿਆ ਨਾ।
ਉਹ ਤਾਂ ਦੁਕਾਨ ਤੇ ਗਿਆ, ਮੈਨੂੰ ਲਿਆ ਦੇ ਕੁਛ ਖਾਣ ਨੂੰ। ਅੱਜ ਮੈਨੂੰ ਜਵਾਕਾਂ ਵਾਂਗੂ ਭੁੱਖ ਲੱਗੀ ਪਈ ਹੈਗੀ, ਐਂ ਹੋਇਆ ਪਿਆ ਮੈਂ ਕੁਛ ਖਾਣ ਨੂੰ ਮੰਗਾ ਲਾਂ ਬਾਹਰੋਂ।
ਲੈਣਾ ਬਸ ਇੱਕ ਦਿਨ ਰਹਿ ਗਈ ਹੁਣ।
ਤੇ ਕੁਛ ਖਾਸ ਆਪਾਂ ਤੋਂ ਵਲੌਗ ਬਣਿਆ ਨੀਗਾ, ਤੇ ਪਹਿਲਾਂ ਕੱਪੜੇ ਕੋਈ ਸਿਲਾਈ ਕਰਨ ਦੇਣ ਆ ਗਿਆ, ਫਿਰ ਕੋਈ ਥਰੈਡਿੰਗ ਕਰਾਉਣ ਆ ਗਿਆ। ਮੈਂ ਥੋੜ੍ਹਾ ਚਿਰ ਰੈਸਟ ਕਰਨਾ ਸੀ, ਅੱਧਾ ਘੰਟਾ, ਮੇਰੀ ਨੀਂਦ ਵੀ ਖਰਾਬ ਹੋ ਗਈ ਤੇ ਮੈਂ ਵਲੌਗ ਨਹੀਂ ਬਣਾਇਆ। ਫਿਰ ਮੇਰੇ ਕੋਲੇ ਕੋਈ ਆਪਣੇ ਭੈਣ ਭਰਾ ਆ ਜਾਂਦੇ ਨੇ, ਉਹਨਾਂ ਦੀ ਵੀ ਗੱਲ ਸੁਣਨੀ ਪੈਂਦੀ ਹੈਗੀ, ਕੋਲੇ ਬੈਠਣਾ ਪੈਂਦਾ ਗਾ। ਬਸ ਅੱਜ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਲੱਗਿਆ, ਮੈਨੂੰ ਐਂ ਸੀ ਚਲੋ ਵਲੌਗ ਬਣਾਵਾਂਗੇ। ਤੇ ਹੁਣ ਦੇਖਦੇ ਹਾਂ ਜੀ, ਇੱਕ ਜੀ ਕਰਦਾ ਬਾਹਰ ਸਬਜ਼ੀ ਸੁਬਜ਼ੀ ਲੈ ਆਈਏ ਸੁਬਾਹ ਵਾਸਤੇ, ਜਾ ਕੇ ਗੇੜਾ ਗੂੜਾ ਕੱਢ ਆਈਏ ਬਾਜ਼ਾਰ ਬਜ਼ੂਰ ਕੰਨੀ। ਪਰ ਕੁਛ ਕੰਮ ਵੀ ਪਏ ਨੇ ਤੇ ਮੈਨੂੰ ਨੀਂਦ ਆਈ ਜਾਂਦੀ ਹੈ, ਨਾਲੇ ਭੁੱਖ ਵੀ ਲੱਗੀ ਆ। ਚਲੋ ਠੀਕ ਹੈ ਜੀ। ਤੇ ਹੁਣ ਮੈਂ ਲਾਉਣੀ ਆ ਤੈਹਾਂ ਵਗੈਰਾ। ਤੇ ਅੱਜ ਕਿੱਥੇ ਕਿੱਥੇ ਮੀਂਹ ਪਿਆ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਸਵੇਰੇ ਕਣੀਆਂ ਜਿਹੀਆਂ ਤਾਂ ਆਈਆਂ ਸੀ, ਦੋ ਚਾਰ ਕੁ ਕਣੀਆਂ ਪਈਆਂ ਨੇ ਬਾਹਰ, ਤੇ ਪਰ ਮੀਂਹ ਜ਼ਿਆਦਾ ਨਹੀਂ ਆਇਆ, ਧੁੱਪ ਵੀ ਕੱਢ ਲਈ, ਗਰਮੀ ਉਦੋਂ ਜ਼ਿਆਦਾ ਹੋ ਗਈ ਹੈ। ਕਿੱਥੇ ਕਿੱਥੇ ਮੀਂਹ ਪਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਸ਼ਹਿਰ ਦਾ, ਆਪਣੇ ਪਿੰਡ ਦਾ ਮੌਸਮ ਦਾ ਹਾਲ ਦੱਸਣਾ। ਠੀਕ ਹੈ ਜੀ। ਪਲੀਜ਼ ਜੀ, ਸਾਡੇ ਕੋਲੇ ਕਾਟਨ ਦੇ ਸੂਟ ਵੀ ਹੁੰਦੇ ਨੇ, ਹੈਂਡ ਵਰਕ ਦੇ ਵੀ ਹੁੰਦੇ ਨੇ, ਮਸ਼ੀਨ ਵਰਕ ਦੇ ਵੀ ਹੁੰਦੇ ਨੇ। ਜਿਸ ਤਰ੍ਹਾਂ ਦੇ ਵੀ ਤੁਸੀਂ ਸੂਟ ਲੈਣੇ ਆ, ਸਾਤੋਂ ਕਮੈਂਟ ਕਰਕੇ ਦੱਸ ਦਿਆ ਕਰੋ। ਤੇ ਜਿਹੜਾ ਕੰਮ ਭੈਣ ਭਰਾ ਦੁਬਾਰਾ, ਸੌਰੀ ਜੀ, ਜਿਹੜਾ ਭੈਣ ਭਰਾ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਦਾ, ਉਹਨੂੰ ਸਪੋਰਟ ਕਰਿਆ ਕਰੋ। ਦੇਖੋ, ਜਿਨ੍ਹਾਂ ਦਾ ਕੰਮ ਵਧੀਆ ਚੱਲਦਾ ਉਹ ਤਾਂ ਕੋਈ ਗੱਲ ਨਹੀਂ ਜੀ, ਵੱਡੇ ਕਸਟਮਰ ਲੱਗੇ ਹੁੰਦੇ ਨੇ। ਆਪਾਂ ਪਰ ਤੁਹਾਨੂੰ ਕਾਟਨ ਦਾ ਇੱਕ ਸੂਟ ਵੀ ਲੈਣਾ ਤਾਂ ਆਪਾਂ ਤੁਹਾਨੂੰ ਉਹ ਵੀ ਭੇਜਾਂਗੇ, ਕੱਪੜਾ ਵੀ ਵਧੀਆ ਭੇਜਾਂਗੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਊਗੀ ਵੀ ਆਪਣੇ ਕੋਲੇ ਕੱਪੜਾ ਹਲਕਾ ਹੋਊਗਾ ਤੇ ਰੇਟ ਵੀ ਘੱਟ ਹੋਊ ਜੀ, ਕੱਪੜਾ ਵੀ ਵਧੀਆ ਹੋਊਗਾ, ਕਿਉਂਕਿ ਮੈਂ ਉਸ ਹਿਸਾਬ ਨਾਲ ਹੀ ਕੱਪੜਾ ਲੈ ਕੇ ਆਉਂਦੀ ਹੁੰਦੀ ਹਾਂ। ਦੇਖੋ, ਇੱਥੋਂ ਮੇਰੇ ਕੋਲੋਂ ਲੋਕਲ ਕਸਟਮਰ ਨੇ ਕੱਪੜਾ ਖਰੀਦਣਾ ਗਾ, ਉਹਨਾਂ ਨੇ ਮੇਰੇ ਤੋਂ ਹੀ ਸਿਲਾਈ ਕਰਾਉਣਾ ਤੇ ਮੈਨੂੰ ਕੋਈ ਲਾਂਭਾ ਆਵੇ, ਇਸ ਤਰ੍ਹਾਂ ਦਾ ਆਪਾਂ ਕੱਪੜਾ ਨਹੀਂ ਲੈਂਦੇ ਹੈਗੇ। ਬਾਕੀ ਲੇਡੀਜ਼ ਕੱਪੜੇ ਦੀ ਜੀ ਕੋਈ ਵੀ ਹੈ, ਚਾਹੇ ਕਹਿਣ ਨੂੰ ਆਪਾਂ ਜਿੰਨਾ ਕੁਛ ਮਰਜ਼ੀ ਕਹੀ ਜਾਈਏ, ਲੇਡੀਜ਼ ਕੱਪੜੇ ਦੀ ਕੋਈ ਗਾਰੰਟੀ ਨਹੀਂ ਹੁੰਦੀ ਹੈਗੀ ਗੀ। ਤੇ ਇਹਨਾਂ ਚੀਜ਼ਾਂ ਦੀ ਜੀ ਕੋਈ ਗਾਰੰਟੀ ਨਹੀਂ ਹੁੰਦੀ, ਪਰ ਆਪਣੇ ਵੱਲੋਂ ਆਪਾਂ ਪੂਰੀ ਤਸੱਲੀ ਦਿੰਦੇ ਹਾਂ। ਦੇਖੋ, ਜਿੰਨਾ ਆਪਾਂ ਨੂੰ ਪਤਾ ਹੁੰਦਾ, ਨੌਲੇਜ ਹੁੰਦੀ ਹੈ, ਉਨਾ ਆਪਾਂ ਕੰਮ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੇ ਜੇ ਤੁਸੀਂ ਆਨਲਾਈਨ ਮੈਥੋਂ ਕੰਮ ਸਿੱਖਣਾ ਤਾਂ ਪਲੀਜ਼ ਤੁਸੀਂ ਮੈਨੂੰ ਮੈਸੇਜ ਕਰ ਲਿਓ, ਫੋਨ ਕਰ ਲਿਓ ਤੇ ਆਪਾਂ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੇ ਦਾਂਗੇ, ਉਹਦੇ ਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋਗੇ।
ਚਲੋ ਠੀਕ ਹੈ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਦੇਖੋ ਸਾਡਾ ਛੋਟਾ ਜਿਹਾ ਘਰ, ਸਾਡਾ ਬਿਲਕੁਲ ਛੋਟਾ ਜਿਹਾ ਘਰ ਆ ਜੀ। ਵੀਡੀਓ 'ਚ ਆਪਾਂ ਤੁਹਾਨੂੰ ਤਾਂ ਹੀ ਨਹੀਂ ਜ਼ਿਆਦਾ ਦਿਖਾਉਂਦੇ ਹੈਗੇ ਬਾਹਰ, ਇੱਥੇ ਬੈਠ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਆਂ। ਬਿਲਕੁਲ ਛੋਟਾ ਜਿਹਾ ਘਰ ਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।